ਸਭ ਤੋਂ ਪਹਿਲਾਂ ਮੈਂ ਤੁਹਾਡਾ ਇਲੈਕਟ੍ਰੋਨਿਕ মিডিਆ ਦਾ ਪ੍ਰੈਸ ਦਾ ਤਨਮਾਤ ਕਰਨਾ ਚਾਹਣਾ। ਪਹਿਲੀ ਗੱਲ ਹੈ ਕਿ ਵੀ ਇਲੈਕਸ਼ਨ ਦੀ ਡੇਟ ਆ ਚੁੱਕੀ ਹੈ। 19 ਤਰੀਕ ਨੂੰ ਵੋਟਾਂ ਪੈਣੀਆਂ। ਲੇਕਿਨ ਉਹ ਤੋਂ ਪਹਿਲਾਂ ਮੈਂ ਦੱਸਣਾ ਚਾਹੂੰਗਾ ਕਿ ਸਾਡੇ ਕੈਂਡੀਡੇਟ ਪાર્થ ਕੁਸ਼ਨ ਆਸ਼ੂ ਜੀ ਜਿਨ੍ਹਾਂ ਨੂੰ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਆ ਉਹਨਾਂ ਦੇ ਉੱਤੇ ਜਿਹੜੀ ਬਦਲਾਅ ਦੀ ਸਰਕਾਰ ਲੋਕਾਂ ਨੇ ਸੋਚਿਆ ਸੀ ਬਦਲਾਅ ਆਏਗਾ ਪੰਜਾਬ 'ਚ ਬਦਲਾਅ ਤਾਂ ਕੀ ਲਿਆਣਾ ਸੀ ਬਦਲੇ ਦੀ ਸਰਕਾਰ ਬਣ ਕੇ ਰਹਿ ਗਈ ਔਰ ਤਕੇ ਨਾਲ ਜੋਰੋ ਜ਼ਬਰ ਦੇ ਨਾਲ ਲੋਕਾਂ ਦੇ ਮਨਾਂ ਤੇ ਤੇ ਪੰਜਾਬ ਤੇ ਰਾਜ ਕਰਨਾ ਚਾਹੁੰਦੇ ਆਮ ਆਦਮੀ ਪਾਰਟੀ ਨੇ ਵਿਜੀਲੈਂਸ ਦਾ ਪੂਰਾ ਦੁਰਪਯੋਗ ਕੀਤਾ ਪੁਲਿਸ ਦਾ ਦੁਰਪਯੋਗ ਕੀਤਾ ਔਰ ਪਹਿਲੇ ਆਉਂਦੇ ਸਾਰੀ ਵਿਜੀਲੈਂਸ ਦਾ ਦੋ ਪਰਚੇ ਭਾਰਤ ਭੂਸ਼ਣ ਆਸ਼ੂ ਜੀ ਇੱਕ ਉਹਨਾਂ ਤੇ ਪਰਚਾ ਕੀਤਾ ਲੁਧਿਆਣੇ ਦੇ ਵਿੱਚ ਤੇ ਦੂਜਾ ਪਰਚਾ ਉਹਨਾਂ ਤੇ ਨਵੇਂ ਸ਼ਹਿਰ ਕੀਤਾ ਤਿੰਨ ਸਾਲ ਲਗਾਤਾਰ ਉਹ ਲੜੇ ਵੀ ਜੇ ਚ ਉਹਨਾਂ ਨੇ ਔਖਾ ਟਾਈਮ ਬਤਾਇਆ ਵੀ ਲੇਕਿਨ ਖੜੇ ਮੱਥੇ ਔਰ ਪਾਕ ਸਾਫ ਹੋ ਕੇ 3 ਸਾਲ ਦੀ ਲੜਾਈ ਲੜਨ ਦੇ ਬਾਅਦ ਮੈਂ ਧੰਨਵਾਦ ਕਰਨਾ ਚਾਹਾਂਗਾ ਇੱਥੇ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦਾ ਉਹਨਾਂ ਨੇ ਪੂਰੀ ਜਾਂਚ ਕਰਨ ਦੇ ਬਾਅਦ ਭਾਰਤ ਕੁਸ਼ਨਾਸ਼ੂ ਜੀ ਨੂੰ ਅ ਕਲੀਨ ਚਿੱਟ ਦਿੱਤੀ ਪੈਰਾ ਨੰਬਰ 9 ਉਰ ਪੈਰਾ ਨੰਬਰ 14 20 12 24 ਨੂੰ ਅ ਦਿਖਾ ਦਿਓ ਜੀ ਇਹਨਾਂ ਨੂੰ ਮੈਂ ਕਹਾਂ ਜਾਣਦੇ ਹਾਂ ਤੁਸੀਂ ਸਾਰੇ ਤੇ ਕੋਈ ਚੁਣਾ ਦੇ ਕਮੈਂਟਸ ਕਿ ਐਬਿਊਜ਼ ਆਫ ਪਾਵਰ ਐਬਿਊਜ਼ ਆਫ ਪਾਵਰ ਕਿ ਪੁਲਿਸ ਨੇ ਵਿਜੀਲੈਂਸ ਨੇ ਅਬਿਊਜ਼ ਕੀ ਕੀ ਪਾਵਰ ਕੋਰ ਪਾਵਰ ਨੂੰ ਯੂਜ਼ ਕਰਕੇ ਭਾਰਤ ਪੂਸ਼ਮ ਆਸ਼ੂ ਜੀ ਨੂੰ ਤੰਗ ਕੀਤਾ لیکن میں سمجھتا جڑا بندا صاف خدا ਲੋਕਾਂ ਦਾ ਸੇਵਕ ਹੁੰਦਾ ਉਹ ਕਦੇ ਨਾ ਡਰਦਾ ਤੇ ਨਾ ਝੁਕਦਾ ਸਾਰਤ ਕੁਸ਼ਨ ਅਸ਼ੂਜੀ ਨਾ ਡਰੇ ਨਾ ਝੁਕੇ ਕੇਵਲ ਪਤ ਕੁਸ਼ਨ ਅਸ਼ੂਜੀ ਦੀ ਅਗਰ ਗੱਲ ਕਰੀਏ ਤਾਂ ਇਹ ਜੀ ਆਫਿਸ ਸਰਕਾਰ ਨੂੰ ਪੁਲਿਸ ਦੇ بنائے ਕੇਸਸ ਨੂੰ ਪੁਲੀ ਕਰ ਲਈ ਤੇ ਕੋਰਟ ਦੇ ਵਿੱਚ ਫਾਈਟ ਕਰਨ ਲਈ ਹੁੰਦਾ ਇਹ ਨਹੀਂ ਨਹੀਂ ਉਹਨਾਂ ਨੇ بڑے ਵੱਡੇ ਵੱਡੇ ਵਕੀਲ ਲਿਆਂਦੇ ਜਿਨ੍ਹਾਂ ਦੀ ਲੱਖਾਂ ਰੁਪਈਆ ਇੱਕ ਹੀ ਰਿੰਗ ਤੇ ਫੀਸ ਸੀ ਪਰ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ ਕਿ ਇਹ ਜਿਹੜੇ ਪੈਸੇ ਲੱਗੇ ਪੰਜਾਬ ਤੇ ਲੋਕਾਂ ਦੇ ਤੁਹਾਡੇ ਸਾਡੇ ਸਾਰਿਆਂ ਦੇ ਪੈਸੇ ਇੱਕ ਬੰਦੇ ਨੂੰ ਤੰਕਰ ਨਹੀਂ ਤੁਸੀਂ ਲਾਏ ਤੇ ਅਜ ਉਹ ਪੈਸੇ ਦੀ ਪ੍ਰਬਾਈ ਕੌਣ ਕਰੇਗਾ ਇੱਕ ਬੜਾ ਵੱਡਾ ਇਸ਼ੂ ਆ ਔਰ ਇਨਾ ਹੀ ਕਾਫੀ ਨਹੀਂ ਸੁੰਦਰ ਸ਼ਾਮ अरोड़ा ਜੀ ਉਹਨਾਂ ਦੇ ਤਾਂ ਵੀ ਐਸੇ ਤਰ੍ਹਾਂ ਕੇਸ ਬਣਾ ਫਿਰ ਹਰਦੀয়াল ਕੰਬੋਜ ਜੀ ਉਹਨਾਂ ਦੇ ਉਹਨਾਂ ਦੇ ਕੇਸ ਵੀ ਹਾਈ ਕੋਰਟ ਦੇ ਵਿੱਚ ਖਰਜ ਹੋ ਗਏ ਔਰ ਕੋਰਟ ਨੇ ਫਿਰ ਲਿਖਿਆ ਕਹਿੰਦੇ ਵੀ ਇਹ ਐਫ ਆਈ ਆਰ ਕੋਸ਼ ਕਰਦੇ ਆ ਇਹ ਪੁਲਿਸ ਨੇ ਆਪਣੀ ਪਾਵਰ ਨੂੰ ਮਿਸਯੂਜ਼ ਕੀਤਾ ਇਹ ਕੋਰਟ ਦਾ 뷰 ਆ ਕਿ ਪੁਲਿਸ ਆਪਣੀ ਪਾਵਰ ਨੂੰ ਮਿਸਯੂਜ਼ ਕਰਦੀ ਆ ਸੋ ਮੈਂ ਸਮਝਦਾ ਆਏ ਤਾਂ ਪੰਜਾਬ ਦੀ ਗੱਲ ਕਰਦੇ ਆ ਆਮ ਆਦਮੀ ਪਾਰਟੀ ਦੇ ਆਕਾ ਦਿੱਲੀ ਵਾਲੇ ਜਿਹੜੇ ਨੇ ਉਹ ਆਪਣੀਆਂ ਕਿੜਾ ਕੱਢਣ ਲਈ ਸਾਨੂੰ ਬਦਨਾਮ ਕਰਦੇ ਆ ਪੰਜਾਬ ਨੂੰ ਪੰਜਾਬ ਪੁਲਿਸ ਨੂੰ ਬਦਨਾ ਬਦਨਾਮੀ ਹੁੰਦੀ ਆ ਮੈਂ ਸਮਝਦਾ ਬਦਨਾਮੀ ਹੁੰਦੀ ਆ ਉਥੇ ਅਲਕਾ ਲੰਬਾ ਜੀ ਤੇਜਿੰਦਰ ਭੱਗਾ ਜੀ ਕੁਮਾਰ ਵਿਸ਼ਵਾਸ ਜੀ ਤੇ ਭਾਵਨਾ ਗੁਪਤਾ ਇੱਕ ਪ੍ਰੈਸ ਰਿਪੋਰਟਰ ਆ ਟਾਈਮਸ ਨਾਉ ਤੋਂ ਉਹਦੇ ਤੇ ਐਸੀ ਐਕਟ ਲਾਤਾ ਗਿਆ ਹੁਣ ਭਾਵਨਾ ਗੁਪਤਾ ਜੀ ਦੇ ਪਰਚਾ ਪਹਿਲੀ ਗੱਲ ਜਿਹੜਾ ਹੈ ਸੀਗਾ ਕਿਉਂਕਿ ਸਰਕਾਰ ਦੇ ਉਲਟ ਬੋਲੀ ਸਰਕਾਰ ਕਿਸੇ ਬੰਦੇ ਨੂੰ ਚਾਹੇ ਉਹ ਪੋਲਿਟਿਕਸ ਚ ਹੋਵੇ ਚਾਹੇ ਉਹ ਅਫਸਰ ਹੋਵੇ ਚਾਹੇ ਤੁਹਾਡੇ ਚੋਂ ਮੇ ਕਿਸੇ ਨੂੰ ਨਹੀਂ ਚਾਹਦੇ ਕਿ ਬਈ ਉਹ ਕੋਈ ਅਜਿਹੀ ਖਬਰ છાપે ਹੋਰੇ ਇਹ ਇਹ પુક્ત પોગિતુજીઓ ਤੁਹਾਡੇ ਜੋ બહુત سارے એ હોજે ને જેના ਤੇ પરચે હો અને ਕੁਛ એ હોજે ਵੀ ਬਹੁਤ سارے ਨੇ ਜਿਨ੍ਹਾਂ ਦੇ ਵਾਇ ਨਪੜਦੀ ਕੋਸ਼ਿਸ਼ ਕੀਤੀ ਗਈ ਲੇਕਨ ਥੈਂਕਸ ਟੂ ਯੂ ઓલ ਤੁਸੀਂ ਸਮੇ ਸਮੇ ਤੇ ਖੜੇ ਰਹਿੰਦੇ ਹੋ ਖੜੇ ਹੋ ਕੇ ਤੁਸੀਂ ਪੰਜਾਬ ਨੂੰ ਬਚਾਇਆ ਪੰਜਾਬ ਦੀ ਰਾਜਨੀਤੀ ਨੂੰ ਔਰ ਪੰਜਾਬੀਅਤ ਨੂੰ ਬਚਾਇਆ ਕੀਪ ਇਟ ਆਨ ਜੇ ਮੈਂ ਇੱਕ ਗੱਲ ਕਹਿਣੀ ਚਾਹਣਾ ਕਿ ਕਿਹੜਾ ਉਹਨਾਂ ਦੀ ਆਪ ਨਹੀਂ ਆ ਤੇ ਪਰਚੇ ਉਹਨਾਂ ਤੇ ਆ ਕੇ ਸਾਡੇ ਪੰਜਾਬ ਚ ਕੀਤੇ ਜਾਣ ਬਈ ਕੁਮਾਰ ਵਿਸ਼ਵਾਸ ਦਾ ਇੱਥੇ ਕੀ ਮਤਲਬ ਤੇ ਉਹ ਪੱਤਰਕਾਰ ਜੇ ਆਈ ਸੀ ਤੇ ਉਹ ਕਵਰ ਕਰ ਲਈ ਆਈ ਸੀ ਜੋ ਦੇਖਿਆ ਉਹਨੇ ਛਾਪ ਦਿੱਤਾ ਜਾਂ ਕਹਿ ਦਿੱਤਾ ਉਹ ਨਹੀਂ برداشت ਉਹਨਾਂ ਤੇ ਪਰਚੇ ਕੀਤੇ ਗਏ ਔਰ ਮੈਂ ਹੁਣ ਕਿਉਂਕਿ ਆਗਾਜ਼ ਹੋ ਗਿਆ ਇਲੈਕਸ਼ਨ ਦਾ ਸ਼ੁਰੂ ਸਮਝੀ ਜਾਵੇ ਭਾਰਤ ਪੂਜਨ ਅਸ਼ੂ ਜੀ ਇੱਕ ਬਹੁਤ ਹੀ ਆ ਕਰਮਯੋਗੀ ਕਰਮਯੋਗੀ ਉਹਨੂੰ ਕਹਿੰਦੇ ਜਿਹੜਾ ਕਰਮ ਕਰਕੇ ਉੱਪਰ ਗਿਆ ਹੋਵੇ ਇਹਨਾਂ ਨੇ ਪਤੌਰ ਐਮਸੀ ਆਪਣੇ ਕਪੂਲ ਕਪੂਤਰ ਦੀ ਕਪੂਰਦਰਦੀ ਰਿਸ਼ਤੇਦਾਰੀ ਜਿਹੜਾ ਨੇ ਬਟ ਲੁਧਿਆਣਾ ਦਾ ਇਹਨਾਂ ਨੇ ਸੇਵਾ ਕੀਤੀ ਪਤੌਰ ਐਮਸੀ ਉਹਨਾਂ ਦੇ ਲੋਕਾਂ ਨੇ ਇਹਨੂੰ ਐਮਐਲਏ ਬਣਾਇਆ ਦੁਬਾਰਾ ਜਿੱਤੇ ਕਾਂਗਰਸ ਪਾਰਟੀ ਨੇ ਵਜ਼ੀਰ ਬਣਾਇਆ ਤੇ ਜਿੱਥੇ ਲੁਧਿਆਣੇ ਦੀ ਸੇਵਾ ਕੀਤੀ ਆ ਇਹਦੇ ਤਿੰਨ ਸਾਲ ਤੱਕ ਕਿਸੇ ਨੇ ਸਾਰ ਨਹੀਂ ਪੁੱਛੀ ਅੱਜ ਕੋਈ ਕਿਸੇ ਕੋ ਜਾਣ ਨਹੀਂ ਸਕਦਾ ਕੰਮ ਕਰਉਣ ਲਈ ਆਸ਼ੂ ਜੀ ਇਹ ਦਿੱਲੀ ਆ ਤਾਂ ਮਮਤਾ ਆਸ਼ੂ ਲੁਧਿਆਣੇ ਆਉਂ ਕੰਮ ਕਰਾ ਰਹਾ ਆ ਬੜੀ ਅੱਛੇ ਔਰ ਇਹਨਾਂ ਨੇ ਪੰਜਾਬ ਦੀ ਵੀ ਸੇਵਾ ਕੀਤੀ ਸੋ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਦੇਖੋ ਇਲੈਕਸ਼ਨ ਹੋ ਗਿਆ ਸ਼ੁਰੂ ਤੇ ਆਮ ਆਦਮੀ ਪਾਰਟੀ ਨੂੰ ਰਾਜ ਜੜਾਇਆ ਪੁਲਿਸ ਰਾਹੀਂ ਕਰਨ ਦੀ ਆਦਤ ਪੈ ਚੁੱਕੀ ਆ ਜਿੱਥੇ ਲੋਕਾਂ ਦੇ ਪਰਚੇ ਕਰਾ ਗਏ ਦਿਨ ਸਾਲਟ ਪਾਏ ਆ ਉਥੇ ਜਿੱਨੇ ਇਲੈਕਸ਼ਨ ਹੋਈਆਂ ਚਾਹੇ ਕਾਰਪੋਰੇਸ਼ਨ ਦੀਆਂ ਹੋਣ ਇਹ ਸਰਪੰਚੀ ਪੰਚਾਇਤੀਆਂ ਹੋਣ ਉਥੇ ਇਹਨਾਂ ਨੇ ਕਬਜ਼ਾ ਕੀਤਾ ਪੁਲਿਸ ਰਹੀ ਬਾਈ ਇਲੈਕਸ਼ਨਸ ਹੋਇਆ ਉਥੇ ਵੀ ਪੁਲਿਸ ਰਹੀ ਪੂਰਾ ਖਾਲੀ ਪੁਲਿਸ ਨਹੀਂ ਐਡਮਿਨਿਸਟ੍ਰੇਸ਼ਨ ਨੂੰ ਪੂਰਾ ਯੂਜ਼ ਕੀਤਾ ਮਿਸਯੂਜ਼ ਕੀਤਾ ਸੋ ਮੈਂ ਜਿਹੜੇ ਸਾਡੇ ਲੋਕ ਲੁਧਿਆਣੇ ਦੇ ਵਿੱਚ ਅਫਸਰ ਤਾਇਨਾਤ ਨੇ ਉਹਨਾਂ ਨੂੰ ਇਹ ਦੱਸਣਾ ਚਾਹਣਾ ਕਿ ਕਾਂਗਰਸ ਪਾਰਟੀ ਕੋ ਕਮਜ਼ੋਰ ਪਾਰਟੀ ਨਹੀਂ ਆ ਨਾ ਇਹ ਤੇ ਲੀਡਰ ਕਮਜ਼ੋਰ ਆ ਮੁਕਾਬਲਾ ਕਰਾਂਗੇ ਤਖੜੇ ਹੋ ਕੇ ਔਰ ਕੋਈ ਮਿਸਯੂਜ਼ ਕਰਨ ਦੀ ਕੋਸ਼ਿਸ਼ ਨਾ ਕਰੇ ਚਾਹੇ ਉਹ ਪੁਲਿਸ ਹੋਵੇ ਪਰ ਮੈਂ ਵੀ ਦੇਖਿਆ ਮੈਂ ਜਾਣਦਾ ਕਿ ਕਾਰਪੋਰੇਸ਼ਨਾਂ ਚਿੱਤਾ ਜਿੱਤੀਆਂ ਬਾਹਰਲੀ ਪੁਲਿਸ ਨੇ ਆ ਕੇ ਮਦਦ ਕੀਤੀ ਬਈ ਵੀਡੀਓਗ੍ਰਾਫੀ ਵੀ ਹੋਣੀ ਆ ਸਮੇਂ ਕੁੱਲ ਸਵਾ ਸਾਲ ਦਾ ਜਿਹੜਾ ਸਵਾ ਸਾਲ ਪਿਆਰਾ ਤੇ ਬਈ ਕਰਿਓ ਖੁੱਲ ਕੇ ਮਦਦ ਆਵਾਦੀ ਪਾਰਟੀ ਦੀ ਨਿਕਰੇ ਸਭਾ ਸਾਲ ਕਦੋਂ ਵੀ ਚਣਾ ਇਹਦਾ ਪਤਾ ਨਹੀਂ ਲੱਗਣਾ ਔਰ ਆਉਣ ਵਾਲੇ ਸਮੇਂ ਦੇ ਆਮ ਆਪੀ ਪਾਰਟੀ ਨੂੰ ਲੋਕਾਂ ਨੇ ਵੋਟ ਨਹੀਂ ਪਾਈ ਲੋਕ ਅੱਜ ਸਤੇ ਹੋਆ ਕਾਂਗਰਸ ਨੂੰ ਲਿਆਉਣਾ ਚਾਹੁੰਦੇ ਆ ਫਿਰ ਆਪਣਾ ਆਪਣਾ ਸਾਫ ਕਿਤਾਬ ਵੀ ਹਰ ਬੰਦਾ ਕਰਦਾ ਹੁੰਦਾ ਉਸ ਗੱਲ ਦਾ ਫਿਰ ਬੁਰਾ ਨਾ ਮੰਨੋ ਤੇਰੀ ਪੂਰੀ ਰੱਖੀ ਮੈਂ ਸਰਦਾਰ ਪ੍ਰਗਟ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਦੋ ਚਾਰ ਸ਼ਬਦ ਤੁਸੀਂ ਵੀ ਬੋਲੋ ਥੈਂਕ ਯੂ ਰਾਣਾ ਜੀ ਅ ਅਸਲੀ ਇਹ 3 ਸਵਾ 3 ਸਾਲ ਦੀ ਕਾਰਗੁਜ਼ਾਰੀ ਆ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਇਹਨਾਂ ਦਾ ਮਾਡਲ ਸਮਝਣ ਦੀ ਤੁਸੀਂ ਕੋਸ਼ਿਸ਼ ਕਰੋ ਇਹਨਾਂ ਦਾ ਮਾਡਲ ਕੀ ਆ ਕਿ ਇਹ ਵਿਰੋਧੀਆਂ ਦੇ ਉੱਤੇ ਪੁਲਿਸ ਰਾਹੀਂ ਕਬਜ਼ਾ ਕਰਨਾ ਚਾਹੁੰਦੇ ਆ ਲੇਕਿਨ ਇਵੈਂਟ ਕ੍ਰੀਏਟ ਆਪਣੇ ਐਮਐਲਿਆਂ ਨਾਲ ਵੀ ਕਰਨੀ ਚਾਹੁੰਦੇ ਆ ਤੁਹਾਨੂੰ ਯਾਦ ਹੋਣਾ ਮਈ 2022 ਦੇ ਵਿੱਚ ਸੰਗਰੂਰ ਦਾ ਇਲੈਕਸ਼ਨ ਆਇਆ ਸੀ ਕਿਉਂਕਿ ਸਰਕਾਰ ਨਵੀਂ-ਨਵੀਂ ਬਣੀ ਸੀ ਤੇ ਸੀਐਮ ਸਾਹਿਬ ਨੇ ਇੱਕ ਆਪ ਅਨਾਉਂਸਮੈਂਟ ਕੀਤੀ ਵੀ ਸਾਡਾ ਡਾਕਟਰ ਵਿਜੇ ਸਿੰਘਲਾ ਜਿਹੜਾ 1% ਰਿਸ਼ਵਤ ਲੈਂਦਾ ਹਰ ਟੈਂਡਰ ਦੇ ਵਿੱਚੋਂ ਆ ਮੈਂ ਤੁਹਾਨੂੰ ਇੱਕ ਵਾਰੀ एक वीडियो दिखा देना सीएम साहब की माड़ा जा देख लो तुम भी तो मेरी सरकार का पंजाब सरकार का कैबिनेट मंत्री अपने डिपार्टमेंट में टेंडर और बाकी फीसों तो में से एक परसेंट कमीशन मांगा तो मैंने उसको गंभीरता से लिया ये मामला सिर्फ मेरे पास है मीडिया के पास इसकी कोई जानकारी नहीं विरोधियों के पास इसकी कोई जानकारी नहीं मैं चाहता तो इसको दबा सकता अगर मैं ऐसा करता तो मैं लाखों करोड़ों पंजाबियों का दिल तोड़ता जिन्होंने मुझ पर जकी तो मैं अपनी पार्टी की जो विचारधारा है उसके भी खिलाफ और मैं एक्शन लेने जा रहा उस मंत्री का नाम है डॉक्टर विजय सिंगा जो कि सेहत मंत्री ਗਿਆਨੀ ਬੰਦ ਜਦ ਮੈਨੇ ਉਨਕੋ ਇਹ ਸਬੂਤ ਦਿਖਾਏ ਤੋ ਉਹਨੇ ਆਪਣਾ ਗਲਤ ਕਬੂਲ ਲਈ ਤੋ ਹਮ ਆਪਣੇ ਹਾਂ ਗਦਾਨੀ ਹਾਂ 0% ਸਾਹਮਣੀ ਥੈਂਕ ਯੂ ਆ ਇਹਨਾਂ ਦੀ ਮੈਂ ਇਸ ਕਰਕੇ ਤੁਹਾਨੂੰ ਦਿਖਾਈ ਆ ਕਈ ਵਾਰੀ ਆਪਾਂ ਭੁੱਲ ਜਾਂਦੇ ਸਮੇਂ ਸਮੇਂ ਤੇ ਕਿਉਂਕਿ ਈਵੈਂਟ ਬਹੁਤ ਕ੍ਰੀਏਟ ਕਰਦੇ ਆ ਤੇ ਇਹ ਜਿਹੜਾ ਈਵੈਂਟ ਸੀਗਾ ਉਹਦਾ ਅੱਜ ਤੱਕ ਨਾ ਕਦੀ ਪੁਲਿਸ ਨੇ ਵੈਰੀਫਾਈ ਕੀਤਾ ਨਾ ਉਹਦੇ ਜਿਹੜਾ ਕੰਟੈਂਟ ਸੀਗਾ ਕਿਸੇ ਪੁਲਿਸ ਨੂੰ ਦਿੱਤਾ ਗਿਆ ਨਾ ਉਹਦੀ ਕੋਈ ਫਰਦਰ ਇਨਵੈਸਟੀਗੇਸ਼ਨ ਹੋਈ ਤੇ ਸਿੰਗਲਾ ਜੀ ਆਮ ਫੰਕਸ਼ਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਫੰਕਸ਼ਨ ਹੁੰਦੇ ਆ ਉਹਦੇ ਵਿੱਚ ਖੁੱਲ੍ਹ ਕੇ ਨੱਚਦੇ ਵੀ ਆ ਸਾਰਾ ਕੁਝ ਹੀ ਕਰਦੇ ਆ ਤੇ ਹੁਣ ਮੈਂ ਤੁਹਾਨੂੰ ਦੱਸਦਾ ਵੀ ਆ ਜਿਹੜੀ ਕੈنسਲੇਸ਼ਨ ਰਿਪੋਰਟ ਆ ਕੋਈ ਨਹੀਂ ਕੋਈ ਫੋਟੋ ਦਿਖਾਉਂਦਾ ਚਲੋ ਕੋਈ ਗੱਲ ਨਹੀਂ ਇਹੀ ਹੈ ਸੋ ਇਹ ਜਿਹੜੀ ਕੈنسਲੇਸ਼ਨ ਰਿਪੋਰਟ ਆ ਇਹ ਬੇਸਿਕਲੀ 17 3 2025 ਦੀ ਆ ਅੱਛਾ ਜਾਂ ਤਾਂ ਵੀ ਜੀ ਮਿਨਿਸਟਰ ਸਾਹਿਬ ਸਾਨੂੰ ਇਹ ਦੱਸ ਦਿਓ ਵੀ ਉਦੋਂ ਸੱਚ ਸਿੱਧਾ ਕਿ ਜਾਂ ਇਹ ਕੈنسਲੇਸ਼ਨ ਰਿਪੋਰਟ ਜਿਹੜੀ ਸੱਚ ਹੈ ਇਹ ਕਿਉਂਕਿ ਬੀ. ਜੇ ਸਿੰਘਲਾ ਦੀ ਕੈنسਲੇਸ਼ਨ ਰਿਪੋਰਟ ਆ ਜਿਹੜੀ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਐਡਮਿਟ ਕੀਤੀ ਆ ਜਿਹੜੀ ਦਿੱਤੀ ਆ ਕਿ ਇਹਦੇ ਖਿਲਾਫ ਕੋਈ ਸਬੂਤ ਨਹੀਂ ਆ ਅੱਛਾ ਉਦੋਂ ਤੋਂ ਅੱਗੇ ਇਹਨਾਂ ਦਾ ਇੱਕ ਮਿੰਟ ਕਾਪੀ ਕਾਪੀ ਸਰ ਤੁਹਾਨੂੰ ਸਾਰਿਆਂ ਨੂੰ ਦੇ ਦਿੰਦੇ ਆ ਸਾਰਿਆਂ ਨੂੰ ਦੇ ਦਿੰਦੇ ਆ ਇੱਕ ਇਹਨਾਂ ਦਾ ਹੋਰ ਐਮਐਨਏ ਸੀ ਦਾ ਅਮੇ ਤਰਤਨ ਤੁਹਾਨੂੰ ਯਾਦ ਹੋਣਾ ਰਾਤ ਨੂੰ ਅੱਤੀ ਰਾਤ ਨੂੰ ਇਹਨੂੰ ਕਿਤੇ ਉਪਜਾਇਆ ਪੁਲਸ ਆੜਿਆਂ ਦੇ ਲਾਈਟਾਂ ਬੰਦ ਕਰਕੇ ਤੇ ਉਹਦੇ ਵਿੱਚ ਇਹਨਾਂ ਨੇ ਜਿਹੜੀਆਂ ਪ੍ਰੋਸੀਕਿਊਸ਼ਨ ਸੈਂਕਸ਼ਨਸ ਆ ਜੇਸ ਅਥਾਰਟੀ ਤੋਂ ਦੇਣੀਆਂ ਚਾਹੀਦੀਆਂ ਸੀ ਉਹ ਸਥਾਰਟੀ ਤੋਂ ਦਿੱਤੀਆਂ ਨਹੀਂ ਆ ਔਰ ਉਹਦਾ ਆ ਵੀ ਆ ਬੇਸਿਕਲੀ ਆ ਮੇਰੇ ਕੋਲ ਉਹ ਵੀ ਕਾਗਜ਼ ਹੈਗੇ ਆ ਇਹਦੇ ਵਿੱਚ ਲਿਖਿਆ ਵੀ ਆ ਕਿ ਪ੍ਰੋਸੀਕਿਊਸ਼ਨ ਸੈਂਕਸ਼ਨ ਡੇਟਡ 28 2023 ਇਸ ਦਸ ਵਿਦਆਊਟ ਐਪਲੀਕੇਸ਼ਨ ਆਫ ਮਾਈਂਡ ਬਾਏ ਐਨ ਅਥਾਰਟੀ ਵਿਚ ਇਜ਼ ਇਨਕੰਪੀਟੈਂਟ ਐਂਡ दैट द ਸੇਮ ਰਿਲਾਈਡ ਅਪਨ ਬਾਈ ਦਾ ਬਿਜ਼ਨਸ ਡਿਪਾਰਟਮੈਂਟ ਟੂ ਪ੍ਰੋਸੀਕਿਊਟ ਦਾ ਪਟੀਸ਼ਨਰ ਇਹਦੇ ਕਰਕੇ ਉਹਨਾਂ ਨੂੰ ਹਾਈ ਕੋਰਟ ਦੇ ਵਿੱਚੋਂ ਸਟੇ ਮਿਲ ਗਿਆ ਇਹ ਅਸਲੀ ਗੱਲ ਹੈ ਇਹਨਾਂ ਦੀ ਕਾਰਗੁਜ਼ਾਰੀ ਆ ਔਰ ਇੱਕ ਤੁਹਾਨੂੰ ਯਾਦ ਹੋਣਾ ਸਾਡੇ ਐਕਸ ਚੀਫ ਮਿਨਿਸਟਰ ਚਰਨਜੀਤ ਸਿੰਘ ਚੰਨੀ ਪਰ ਇਹਨਾਂ ਨੇ ਕਿਹਾ ਸੀ ਵੀ 2 ਕਰੋੜ ਰੁਪਈਆ ਕਿਸੇ ਪਲੇਅਰ ਦੀ ਕਿਉਂਕਿ ਪਲੇਅਰ ਦੀ ਤਾਂ ਭੁੱਲਣਾ ਨਹੀਂ ਹੈ ਪਈ 2 ਕਰੋੜ ਰੁਪਈਆ ਇਹਨਾਂ ਨੇ ਮੰਗਿਆ ਤੇ ਅੱਜ ਤੱਕ ਮੈਨੂੰ ਲੱਗਦਾ ਉਹਦੀ ਕੋਈ ਇਵਨ ਕੇ ਕੰਪਲੇਂਟ ਵੀ ਨਹੀਂ ਦਿੱਤੀ ਤੇ ਉਦੋਂ ਦਾਹ ਵਾਲਾ ਜਿਹੜਾ ਹੁਣ ਸਾਡੇ ਵਾਲਾ ਜਲੰਧਰ ਵਾਲਾ ਨੂੰ ਗੱਲ ਅਸਲੀ ਗੱਲ ਹੈ ਬਿਲਕੁਲ ਵਿਸ਼ਵਾਸ ਗਵਾ ਚੁੱਕੇ ਆ ਕਿਉਂਕਿ ਪੰਜਾਬੀ ਇਦਾਂ ਨਹੀਂ ਕਰਦਾ ਸੀ ਵੈਸੇ ਚੀਫ ਮਿਨਿਸਟਰ ਇਦਾਂ ਕਰਦਾ ਹੀ ਨਹੀਂ ਹੁੰਦਾ ਜਿਹੜਾ ਚੀਫ ਮਿਨਿਸਟਰ ਆਫਿਸ ਹੈ ਮੈਨੂੰ ਲੱਗਦਾ ਜਿਹੜੀਆਂ ਕੋਈ ਪੋਲੀਟੀਕਲੀ ਸਟੇਟਮੈਂਟਾਂ ਦੋਣੀਆਂ ਹੁੰਦੀਆਂ ਥੱਲਿਓਂ ਦਵਾਕ ਨਹੀਂ ਦਿੰਦੇ ਹੁੰਦੇ ਆ ਉਈ ਇੰਦਰਾ ਕਰਕੇ ਕੋਈ ਇੰਦਰਾ ਕਰਕੇ ਜਿਹੜੀ ਅਸਲੀਅਤ ਹੈ ਲੇਕਿਨ ਅਸਲੀ ਗੱਲ ਹੈ ਕਿ ਇਹਨਾਂ ਨੇ ਇਹ ਜਿਹੜੀਆਂ ਇਹ ਸਟੇਟਮੈਂਟਾਂ ਵੀ ਆਪ ਦੇ ਕੇ ਇਹਨਾਂ ਨੇ ਮੈਨੂੰ ਲੱਗਦਾ ਕਿ ਉਹ ਜਿਹੜਾ ਸੀਐਮ ਆਫਿਸ ਆ ਉਹਦੀ ਗਰੀਮਾ ਨੂੰ ਇਹੋ ਜਿਹਾ ਥੱਲੇ ਲੈ ਆਂਦਾ ਜਿਹਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਲੋਕਾਂ ਦਾ ਵਿਸ਼ਵਾਸ ਇਹਨਾਂ ਤੇ ਜਿਹੜਾ ਹੁਣ ਬੱਝੂਗਾ ਔਰ ਉਹ ਸ਼ਰਿਆਮ ਜਿਹੜਾ ਜਿਹੜਾ ਰੋਣਾ ਕਿ ਜਲੰਧਰ ਤੋਂ ਆ ਤੇ ਮੈਂ ਤਾਂ ਖੁਦ ਜਲੰਧਰ ਤੋਂ ਆ ਮੈਨੂੰ ਲੱਗਦਾ ਕਿ ਮੈਨੂੰ ਸੀਐਫ ਸਾਹਿਬ ਪੁੱਛਣਾ ੜੇ ਵੈਸੇ ਤਾਂ ਮੈਂ ਦੋ ਤਿੰਨ ਵਾਰੀ ਸੱਦਿਆ ਸੀ ਇਨਵਾਈਟ ਕੀਤਾ ਸੀ ਵੀ ਆ ਜਾਓ ਮੇਰੇ ਹਲਕੇ ਦੇ ਵਿੱਚ ਤਾਂ ਕੋਈ ਕੋਈ ਨਹਿਰ ਨਹੀਂ ਕੋਈ ਦਰਿਆ ਨਹੀਂ ਫਿਰ ਵੀ ਮਾਈਨਿੰਗ ਦਿਖਾਉਣਾ ਮੈਂ ਤੁਹਾਨੂੰ 70 70 80 80 ਫੁੱਟ ਤੇ ਉੱਥੇ ਮੈਂ ਪਿਛਲੇ ਸਮੇਂ ਦੇ ਵਿੱਚ ਇੱਕ ਆ ਜਿਹੜਾ ਨਸ਼ਾ ਛਡਾਊ ਕੇਂਦਰ ਹੈ ਇਲੀਗਲ ਉਹ ਕੁਰਸ ਨੂੰ ਕਹਿ ਕੇ ਰੇਡ ਕਰਵਾਇਆ ਜਿੱਥੇ ਹੁਣੇ ਸੀਐਫ ਸਾਹਿਬ ਤੇ ਕੇਦਰੀ ਵਾਲਾ ਜਿਹੜੀ ਇਹਨਾਂ ਦੀ ਸ਼ੁਰੂ ਕੀਤੀ ਹੋਈ ਹੈ ਨਾ ਕਿ ਆ ਜੁੱਧ ਨਸ਼ਿਆਂ ਵਿਰੁੱਧ ਉੱਥੋਂ 107 ਬੱਚੇ ਰੈਸਕਿਊ ਕੀਤੇ ਔਰ 25 ਦੀ ਭੱਜ ਗਏ ਔਰ ਉੱਥੇ ਪੁਰਸ਼ ਨੂੰ ਉਹ ਜਿਹੜਾ ਨਸ਼ਾ ਛਡਾਊ ਕੇਂਦਰ ਚਲਾਉਂਦਾ ਸੀ ਉਹਦੇ ਵਿੱਚ ਉੱਥੇ ਲੋਕਲ ਕੈਂਟ ਦੇ ਜਿਹੜੇ ਲੀਡਰ ਹੈ ਉਹਨਾਂ ਦਾ ਨਾਂ ਲਿਆ ਗਿਆ ਵੀ ਹਾਂ ਵੀ ਮੈਂ ਤਾਂ ਉਹਨਾਂ ਨੂੰ ਪੈਸੇ ਦੇ ਕੇ ਚਲਾਉਣਾ ਮੈਂ ਵੈਸਟ ਵਿੱਚ ਦਿਖਾਉਂਦਾ ਸੀਐਮ ਸਾਹਿਬ ਕਿਤੇ ਮਾੜਾ ਜਿਹਾ ਖੜੇ ਹੋਣ ਦੀ ਮੈਂ ਵਿਧਾਨ ਸਭਾ 'ਚ ਇੱਕ ਗੱਲ ਕਹੀ ਸੀ ਕਿ ਤੁਸੀਂ ਸੀਐਮ ਸਾਹਿਬ ਲੱਤ ਲਾਉਣੀ ਸਿੱਖੋ ਲੱਤ ਲਾਉਂਦੇ ਨੇ ਕਹਿੰਦੇ ਮੈਂ ਲੱਤ ਤਾਂ ਬਹੁਤ ਲਾਉਣਾ ਮੈਨੂੰ ਪਤਾ ਲੱਤ ਕਿੱਥੇ ਲਾਉਂਦੇ ਆ ਲੱਤ ਤਾਂ ਕਿਤੇ ਦੋ ਜਗ੍ਹਾ ਲੱਗੀ ਹੋਈ ਆ ਆ ਥੋੜੇ ਦਿਨ ਹੋਏ ਆ ਮੋਦੀ ਸਾਹਿਬ ਦਾ ਤੁਸੀਂ ਇਹਨਾਂ ਦੀ ਫੋਟੋ ਦੇਖੀ ਹੋਣੀ ਆ ਤੇ ਉੱਥੇ ਤਾਂ ਕਿਤੇ ਲੱਤ ਹੀ ਨਹੀਂ ਮੈਨੂੰ ਲੱਗਦਾ ਧੌਣ ਵੀ ਕਿਤੇ ਥੱਲੇ ਲੱਗੀ ਇਹ ਪੰਜਾਬ ਦੀ ਅਸਲੀਅਤ ਆ ਸੋ ਮੈਂ ਤਾਂ ਇੱਕੋ ਹੀ ਤੁਹਾਨੂੰ ਸਾਰਿਆਂ ਨੂੰ ਕਿਉਂਕਿ ਡੈਮੋਕ੍ਰੇਸੀ ਦਾ ਫੋਰਥ ਪਿੱਲਰ ਹੋ ਤੁਸੀਂ कौन वाली भी सभी क्लिप्स सुनाती हूं की जोड़ी रमन रोड़े विले आयत रमन रोड़े दी भी क्लिप सुन लो ਤੁਸੀਂ इमाम में चलो नहीं आ ले भी हां लोया ये दो पे नहीं कुछ तरह डिमांड पक्ष में और मैं सारे ऑप्शन पिछले कबीजा उन्होंने भी लीडर ने कहा है वो किसी भी वक्त एक भी इलेक्शन हुई पर इलेक्शन पे नहीं थी कोई ਇਕਾਸਤੇ ਜਿਹੜੀ ਇਲੈਕਸ਼ਨਲ ਜਸਟ ਦੀ ਸ਼ੁਰੂਆਤੀ ਸੰਗਠਨ ਕਰਨਾ ਹੈ ਅਸੀਂ ਕੋਈ ਪਾਸ ਨਹੀਂ ਖਾਵਾਂਗੇ ਕੋਈ ਕਿਸੇ ਤੇ ਸੋ ਮੈਂ ਤਾਂ ਤੁਹਾਨੂੰ ਇਸ ਕਰਕੇ ਪਿਕਚਰ ਜਿਹੜੀ ਆ ਤੁਹਾਡੇ ਸਾਹਮਣੇ ਪੇਸ਼ ਕਰਨੀ ਚਾਹੁੰਦਾ ਸੀਗਾ ਕਿ ਅਸਲੀਅਤ ਇਸ ਸਰਕਾਰ ਦੀ ਇਹ ਆ ਕਿ ਵਿਰੋਧੀਆਂ ਨੂੰ ਟਾਰਗੇਟ ਕਰਨਾ ਜੇ ਕੋਈ ਚੰਗਾ ਆਰਟੀਆਈ ਐਕਟੀਵਿਸਟ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ ਚੰਗਾ ਪੱਤਰਕਾਰ ਬੋਲੇ ਉਹਦੇ ਤੇ ਪਰਚਾ ਦਰਜ ਕਰਨਾ ਚੰਗਾ ਆਫੀਸਰ ਵੀ ਜੇ ਕੋਈ ਕੰਮ ਕਰੇ ਉਹਨੂੰ ਵੀ ਸਸਪੈਂਡ ਤੇ ਡਿਸਮਿਸ ਕਰਨਾ ਔਰ ਉਹਦੇ ਨਾਲ-ਨਾਲ ਜਿਹੜਾ ਵਿਰੋਧੀਆਂ ਦੇ ਉੱਤੇ ਪਰਚੇ ਦੇ ਕੇ ਲੇਕਿਨ ਆਪਣੀ ਜਿਹੜੀ ਰੀਲ ਆ ਉਹਨੂੰ ਮਹੀਨੇ ਬਾਅਦ ਦੋ ਮਹੀਨਿਆਂ ਬਾਅਦ 6 ਮਹੀਨਿਆਂ ਬਾਅਦ ਇੱਕ ਨਵੀਂ ਰੀਲ ਬਣਾ ਕੇ ਅਸਲੀ ਗੱਲ ਹੈ ਕੰਟੈਂਟ ਤਿਆਰ ਕਰਨ ਵਾਲੀ ਇਹ ਪਾਰਟੀ ਆ ਰਾਦਰ ਪਾਰਟੀ ਵੀ ਮੈਂ ਕਹੂੰਗਾ ਇਹ ਤਾਂ ਇੱਕ ਕੰਪਨੀ ਆ ਇਟ ਇਜ਼ ਰਨ ਬਾਈ ਦਿੱਲੀ ਪੀਪਲ ਜਿਹੜੇ ਪੰਜੇ ਛੇ ਜਣੇ ਆ ਨਾ ਇੱਥੇ ਆਣ ਕੇ ਰਾਜ ਕਰਦੇ ਆ ਉਹ ਬੇਸਿਕਲੀ ਤਾਂ ਉਹਨਾਂ ਸਭ ਤੇ ਐਫ ਆਈ ਆਰ ਹੋਈ ਆ ਜਿਹੜੀ ਦਿੱਲੀ ਜਾ ਕੇ ਰੌਲਾ ਪਾਉਂਦੇ ਆ ਨਾ ਕਿ ਅਸੀਂ ਤਾਂ ਬੜੇ ਦੁੱਧੋਤੇ ਆ ਤੇ ਪੰਜਾਬ ਦੇ ਵਿੱਚ ਤਾਂ ਅਸੀਂ ਭਗਤ ਸਿੰਘ ਦੀ ਜਿਹੜੀ ਸੋਚ ਆ ਉਹਦੇ ਤੇ ਠੋਕ ਕੇ ਪੈਰਾ ਦਿੰਨੇ ਅਸਲੀਅਤ ਇਹਨਾਂ ਦੀ ਆਹਾ ਸੋਚ ਹੈ ਸੋ ਮੇਰੀ ਤਾਂ ਤੁਹਾਨੂੰ ਸਾਰਿਆਂ ਨੂੰ ਬੇਜਾਰਸ਼ ਹੈ ਆਪਾਂ ਪੰਜਾਬ ਨੂੰ ਬਚਾ ਲਈਏ ਯਾਰ ਦੇਖੋ ਮੈਂ ਅੱਜ ਤੱਕ ਕਦੀ ਇਹੋ ਜਿਹੀ ਪੋਲਿਟਿਕਸ ਨਹੀਂ ਦੇਖੀ ਮੈਂ ਕਹਿੰਦਾ ਅਸੀਂ ਵੀ ਗਲਤੀਆਂ ਕੀਤੀਆਂ ਹੋਣਗੀਆਂ ਮੈਂ ਨਹੀਂ ਕਹਿੰਦਾ ਨਹੀਂ ਕੀਤੀਆਂ ਬਟ ਜੋ ਇਹ ਕਰ ਰਹੇ ਆ ਇਹ ਇਹ ਲੇਬਲ ਜਿਹੜਾ ਆ ਉਹ ਬਹੁਤ ਮਾੜਾ ਔਰ ਮੈਂ ਸਾਰਿਆਂ ਨੂੰ ਗੁਜ਼ਾਰਿਸ਼ ਕਰੂੰਗਾ ਤੁਹਾਡੇ ذریعے ਵੀ ਇੱਥੋਂ ਦੇ ਲੋਕਾਂ ਨੂੰ ਵੀ ਹੋਰ ਕੁਝ ਨਾ ਕਰਿਓ ਸਿਰਫ ਤੇ ਸਿਰਫ ਇਹਨਾਂ ਦੀ 3 ਸਵਾ 3 ਸਾਲ ਦੀ ਕਾਰਗੁਜ਼ਾਰੀ ਤੇ ਇਹਨਾਂ ਦਾ ਜਿਹੜਾ ਕੈਂਡੀਡੇਟ ਆ ਉਦੇ ਬਾਰੇ ਮੈਂ ਫੇਰ ਥੋੜਾ ਜਾ ਕਿਉਂਕਿ ਲੰਮਾ ਹੋ ਜਾਣਾ ਉਦੇ ਬਾਰੇ ਫੇਰ ਇੱਕ ਦਿਨ ਗੱਲ ਕਰਾਂਗੇ ਕਿਉਂਕਿ ਸਰ ਰਮਨ ਰੋੜੇ ਦਾ ਤੁਸੀਂ ਇਵੈਂਟ ਹੈ ਕਿਉਂ ਰਮਨ ਰੋੜੇ ਦਾ ਵੀ ਇਵੈਂਟ ਹੈ ਨਹੀਂ ਹੈ ਇਹ ਇਲੈਕਸ਼ਨ ਇਵੈਂਟ ਹੈ ਮੈਂ ਕਹਿੰਦਾ ਜੀ ਅੱਜ ਅੱਜ ਤੁਹਾਨੂੰ ਫੈਕਟ ਲੱਗਦਾ ਕਿਉਂਕਿ ਜਿੱਦਾਂ ਡਾਕਟਰ ਵੀ ਸਰ ਇਲੈਕਸ਼ਨ ਇਵੈਂਟ ਹੈ ਸਰ ਇਹ ਇਲੈਕਸ਼ਨ ਇਵੈਂਟ ਹੈ ਕਿਉਂਕਿ ਹਰ ਇਲੈਕਸ਼ਨ ਤੋਂ ਪਹਿਲਾਂ ਇਹ ਗੱਲ ਹੁੰਦੀ ਹੈ ਨਹੀਂ ਤਾਂ ਪਤਾ ਨਹੀਂ ਹਰ ਇਲੈਕਸ਼ਨ ਤੋਂ ਇਹ ਗੱਲ ਪਹਿਲਾਂ ਹੁੰਦੀ ਆ ਕਿ ਕਿ ਆ ਆ ਰਮਨ ਅਰੋੜੇ ਦੀ ਇਹਨਾਂ ਦੇ ਪਰਿਵਾਰ ਦੇ ਨਾਲ ਜਿਹੜੀ ਨੇੜਤਾ ਹੈਗਾ ਉੱਥੇ ਆਮ ਕਲੇਮ ਕਰਦਾ ਜਲੰਧਰ ਦੇ ਵਿੱਚ ਵੀ ਮੈਂ ਤਾਂ ਉਸ ਪਰਿਵਾਰ ਦਾ ਹੀ ਹਿੱਸਾ ਆ ਮੈਂ ਇਸ ਕਰਕੇ ਕਹਿ ਰਿਹਾ ਕਿ ਇਹ ਅਸਲੀਅਤ ਇਹ ਹੈ ਕਿ ਇਹਨਾਂ ਨੇ ਤਿੰਨਾਂ ਸਵਾ ਤਿੰਨਾਂ ਸਾਲਾਂ ਦੇ ਵਿੱਚ ਜੋ ਸਾਡੇ ਪੰਜਾਬ ਦਾ ਮਜ਼ਾਕ ਉਡਾਇਆ ਔਰ ਇਹ ਸਮਝਦੇ ਆ ਇਮੋਸ਼ਨਲੀ ਅਸੀਂ ਮੈਨੂੰ ਲੱਗਦਾ ਕਿ 92 ਸੀਟਾਂ ਪੰਜਾਬੀਆਂ ਨੇ ਦਿੱਤੀਆਂ ਬਦਲਾ ਚਾਹੁੰਦੇ ਸੀਗੇ ਲੇਕਿਨ ਬਦਲਾ ਇਹੋ ਜਿਹਾ ਵੀ ਨਹੀਂ ਚਾਹੁੰਦੇ ਸੀ ਕਿ ਪੰਜਾਬ ਨੂੰ ਬਿਲਕੁਲ ਹੀ ਇਸ ਜਗ੍ਹਾ ਤੇ ਲੈ ਜਾਓ ਜੇ ਇਸ ਜਗ੍ਹਾ ਤੇ ਮੈਨੂੰ ਲੱਗਦਾ ਪੰਜਾਬ ਉੱਠਣ ਜੋਗਾ ਨਾ ਰਹੇ ਆਪਣੀ ਸਾਰਿਆਂ ਦੀ ਲੜਾਈ ਕਿਉਂਕਿ ਬੱਚੇ ਤੁਹਾਡੇ ਵੀ ਇੱਥੇ ਰਹਿਣੇ ਬੱਚੇ ਸਾਡੇ ਵੀ ਇੱਥੇ ਰਹਿਣੇ ਪੰਜਾਬੀਆਂ ਨੇ ਇੱਥੇ ਰਹਿਣਾ ਤੇ ਇਸ ਗੱਲ ਤੋਂ ਉੱਤੇ ਉੱਠ ਕੇ ਵਿਚਾਰਧਾਰਾ ਦੀ ਲੜਾਈ ਨਾਲ ਆਪਾਂ ਖੜੇ ਹੋਈਏ ਨਹੀਂ ਤਾਂ ਜੇ ਵਿਚਾਰਧਾਰਾ ਦੀ ਲੜਾਈ ਨਾਲ ਨਹੀਂ ਖੜੇ ਹੋਵਾਂਗੇ ਨਾ ਤਾਂ ਫਿਰ ਆਉਣ ਵਾਲਾ ਸਮਾਂ ਸਾਡੇ ਲਈ ਪੰਜਾਬ ਲਈ ਬਹੁਤਾ ਚੰਗਾ ਨਹੀਂ ਹੋਊਗਾ ਸੋ ਮੈਂ ਤਾਂ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਪੁਆਇੰਟਸ ਹੀ ਇਨ ਕਰਦੇ ਨੇ ਕਿ ਬੱਚੇ ਪੁਆਇੰਟਸ ਮਿਲਣਗੇ ਐਨੀ ਲੇਟਰ ਆਫ ਐਕਸ਼ਨ ਵੀ ਸੈਟੇਟਿਕ ਨਾ ਬ੍ਰਾਊਨੀ ਪੁਆਇੰਟਸ ਬ੍ਰਾਊਨੀ ਪੁਆਇੰਟਸ ਮੈਂ ਤਾਂ ਤੋਂ ਇਸ ਸਾਲ ਵੀ ਕੰਟੈਂਟ ਬਣਾਉਂਦੇ ਆ ਤੇ ਕੰਟੈਂਟ ਬਣਾ ਕੇ ਤੇ ਉਹਨੂੰ ਰੋਜ਼ ਕਮਾਉਂਦੇ ਆ ਕਿਉਂਕਿ ਇਸ ਕੰਮ ਦੇ ਮਾਸਟਰ ਹੈ ਇਹ ਹੀ ਇਹਨਾਂ ਦਾ ਆਰਟ ਆ ਕਿਉਂਕਿ ਦਿੱਲੀ 'ਚ ਵੀ ਇਹੇ ਕੀਤਾ ਤੇ ਦਿੱਲੀ ਵਾਲਿਆਂ ਦੇ ਭਜਾਤੇ ਹੁਣ ਤੇ ਹੁਣ ਇੱਥੇ ਆਣ ਕੇ ਪੰਜਾਬ ਦੇ ਵਿੱਚ ਉਹੀ ਨਕਾਰੇ ਹੋਏ ਜਿਹੜੇ ਅੱਜ ਦੀ ਤਰੀਕ ਦੇ ਵਿੱਚ ਇੱਥੇ ਰਾਜ ਕਰਦੇ ਆ ਭਗਵੰਤ ਮਾਨ ਜੀ ਮੇਰੀ ਇੱਕ ਬੇਨਤੀ ਆ ਤੁਹਾਨੂੰ ਇਹਨਾਂ ਨੇ ਫੋਨ ਬੰਦ ਕਰਕੇ ਚਲੇ ਜਾਣਾ ਇਹ ਜਿਹੜੇ ਦਿੱਲੀ ਵਾਲੇ ਆ ਨਾ ਇਹ ਕਰਦੇ ਕੀ ਆ ਇੱਕ ਹੋਣ ਹੀ ਆ ਨਾ ਇਹ ਇਹਨਾਂ ਨੂੰ ਲੱਭਣਾ ਕਿੱਥੋਂ ਲੇਕਿਨ ਅਲਟੀਮੇਟਲੀ ਅਨਸਰੇਬਲ ਤੁਹਾਡੇ 95 96 ਐਮ ਐਲ ਏ ਤੇ ਜੀ ਮਿਨਿਸਟਰ ਭਗਵੰਤ ਸਿੰਘ ਮਾਨ ਨੇ ਲੋਕਾਂ ਨੂੰ ਅਨਸਰ ਦੇਣਾ ਪੈਣਾ ਹੋਰ ਕਿਸੇ ਨੂੰ ਨਹੀਂ ਦੇਣਾ ਪੈਣਾ ਸੋ ਅੱਜ ਉਹ ਲੜਾਈ ਹੈਗੀ ਆ ਔਰ ਉਸ ਲੜਾਈ ਦੇ ਵਿੱਚ ਔਰ ਉਸ ਡੈਮੋਕਰੇਸੀ ਦੇ ਵਿੱਚ ਆਪਾਂ ਕ੍ਰਿਟਿਸਿਜ਼ਮ ਸੁਣਨਾ ਵੀ ਸਿੱਖੀਏ ਤੇ ਉਹਨੂੰ ਸਰਕਾਰ ਨੂੰ ਚਲਾਉਣ ਦੇ ਵਿੱਚ ਚੰਗੀਆਂ ਨੀਤੀਆਂ ਤੇ ਨੀਤ ਨੂੰ ਜਿਹੜਾ ਅੱਗੇ ਵਧਾਈ। थैंक यू वेरी मच। ਕੋਰ ਕੁਐਸਚਨ ਸਰ। ਜਨਾਬ ਜੀ ਨੂੰ ਉਹਨਾਂ ਨੇ ਬਹੁਤ ਕਾਲੀ ਕਿਤੇ ਸੀ ਐਡਮਿਨਿਸਟ੍ਰੇਟਿਵ ਆਫਿਸਰਸ ਲੋ ਟੂ ਸੀ ਆ ਮਿਸਯੂਜ਼ ਕਰਦੇ ਨੇ। ਰੀਸੈਂਟਲੀ ਸੀ ਬਹੁਤ ਸਾਰੇ ਪ੍ਰੈਸ ਕਾਨਫਰੈਂਸes ਕਿ ਐਡਮਿਨਿਸਟ੍ਰੇਸ਼ਨ ਨੇ ਜਿਸ ਨੂੰ ਜਨਾਬ ਜੀ ਜਿਹੜਾ ਕੈਂਡੀਡੇਟ ਨੇ ਹੀ ਇਜ਼ ਇਨ ਦਾ ਮਿਡਲ ਸੈਂਟਰ ਐਡਰੈਸਿੰਗ ਦਾ ਪ੍ਰੈਸ ਕਾਨਫਰੈਂਸ ਕੋਲੋਂਗ ਵਿਦ ਪੀਸੀਜ਼ অর ਅਦਰ ਸਾਰੇ ਆਪਣੇ ਦੇਖੋ ਥਿਸ ਇਸ ਅਗੇਨ ਮਿਸਯੂਜ਼ ਆਫ ਪਾਵਰ ਤੇ ਜੇ ਡੀਸੀ ਇਲੈਕਸ਼ਨ ਹੋਣਾ ਤਾਂ ਕੈਂਡੀਡੇਟ ਡਿਕਲੇਅਰ ਕਰ ਦਿੱਤਾ ਲੇਕਨ ਕੋਰਟ ਨਹੀਂ ਲੱਗਾ ਲੇਕਨ ਕੋਰਟ ਲੱਗਣਾ ਨਾ ਲੱਗਣਾ ਇੱਕ ਹੋਰ ਚੀਜ਼ ਹੁੰਦੀ ਆ ਐਥਿਕਸ ਪਾਰਟੀ ਦੇ ਪੋਲੀਟੀਕਲ ਐਥਿਕਸ ਹੁੰਦੇ ਆ ਕਿ ਇਹੋ ਜਿਹੀ ਕੁਤਾਈ ਨਹੀਂ ਹੋਣੀ ਚਾਹੀਦੀ ਕੀ ਕੈਂਡੀਡੇਟ ਦੇ ਨਾਲ ਡੀਸੀ ਤੇ ਕਮਿਸ਼ਨਰ ਜਾਣ ਜਾਂ ਪੁਲਿਸ ਵਾਲੇ ਜਾਣ ਇਹ ਭਾਈ ਦੇਖੋ ਇਹ ਬੜੇ ਬੇਰਹਿਮ ਹੈ ਇਹ ਜਿਹੜੀ ਸਰਕਾਰ ਹੈ ਨਾ ਦਿੱਲੀੋਂ ਚੱਲੀ ਪੰਜਾਬ ਚ ਆ ਗਈ ਚਲਾ ਦਿੱਲੀ ਵਾਲੇ ਨੇ ਆ ਪੰਜਾਬੀ ਅਫਸਰਾਂ ਨੂੰ ਮੈਂ ਸਿਰਫ ਇਹਦੀ ਬੇਨਤੀ ਕਰ ਬੇਨਤੀ ਕਹਿਣਾ ਚਾਹੁੰਦਾ ਕਿ ਵੀਰੋ ਮੇਰੇ ਉਹ ਇੱਕ ਏਡੀਜੀਪੀ ਰੈਂਕ ਦਾ ਬੰਦਾ ਸਸਪੈਂਡ ਕੀਤਾ ਦੋ ਐਸਐਸਪੀ ਰੈਂਕ ਦੇ ਵਿਜੀਲੈਂਸ ਤੇ ਬੰਦੇ ਸਸਪੈਂਡ ਕੀਤੇ ਉਹ ਤੋਂ ਉਹ ਜਿਹੜਾ ਕਰੋਨਾ ਚਾਹੁੰਦੇ ਸੀਗੇ ਜਿਹੜਾ ਉਹਨਾਂ ਦੀ ਜ਼ਮੀਰ ਲਾਗ ਦੀ ਕਰਦੀ ਸੀ ਸੋ ਜਿਹੜੇ ਲੁਟਾਣੇ ਚੋਂ ਭਾਈ ਆਪਣੀ ਜ਼ਮੀਰ ਨੂੰ ਵੀ ਟੋਲਦੇ ਹੋ لمبے ਲੰਬੀ ਰੇਸ ਦੇ ਘੋੜਿਆਂ ਤੁਸੀਂ ਕਿਸੇ ਨੇ 10 ਸਾਲ ਸਰਵਿਸ ਕਰਨੀਆਂ ਕਿਸੇ ਨੇ 20 ਸਾਲ ਕਰਨੀਆਂ ਸੋ ਜਿਨਾ ਕਰਨਾ ਤੋਂ ਪ੍ਰੇਸ਼ ਕਰਿਓ ਇਲੈਕਸ਼ਨ ਕਮਿਸ਼ਨ ਦਾ ਵੀ ਟੰਗਿਆ ਫਿਰ ਬੰਦਾ ਛੇਤੀ ਕਿਤੇ ਪਾਣੀ ਨਹੀਂ ਮੰਗਦਾ ਥੈਂਕ ਯੂ ਸਰ ਇੱਕ ਮਿਨਰਸ ਵਾਲਾ ਥੋੜਾ ਜਿਹੀ ਸ਼ਿਕਾਇਤ ਕੀਤੀ ਮੇਰਾ ਸਵਾਲ ਹੈ ਕਿ ਜਿਹੜੇ ਤੋਂ ਪੈਸੇ ਲਏ ਸੀ ਉਹਨੇ ਕਿਹਾ ਕਿ ਜਿਹੜਾ ਕੋਡ ਆਫ ਕੰਡਕਟ ਬੈ ਸਿਰਫ ਤੁਹਾਨੂੰ ਵੈਸਟ ਜਗਾ ਜਿਸ ਨੂੰ ਪੁੱਛਿਆ ਗਿਆ ਕਿ ਅਗਰ ਉਸ ਦਿਨ ਕੋਈ ਬਾਹਰ ਦੀ ਨਾਲ ਵੀ ਤੁਹਾਨੂੰ ਨਾਰਥ ਜਾਂ ਤੁਹਾਨੂੰ ਯੂਜ਼ ਕੀਤਾ ਉਹ ਜਿਹੜੀ ਨਾਲੀਆਂ ਕੰਟਰੀਆਂ ਉੱਤੇ ਲੱਗੇ ਬ੍ਰਾਂਡ ਨੂੰ ਕਿ ਤੁਹਾਨੂੰ ਕਿੱਦਾਂ ਡੈਂਟੀਫਾਈ ਕਰੋਗੇ ਕਿ ਅੰਟਰਨੈਟ ਤੋਂ ਇਹ ਚਾਹ ਖੁਸ਼ੀ ਦਾ ਸਾਥ ਹੋਣਾ ਲੱਗਦਾ ਹੈ ਕਿ ਕਿ ਲੱਗਦਾ ਹੈ ਕਿਆ ਉਸ ਪਾਲੀ ਕੰਸਟਿਟਿਊਐਂਸੀ ਦਾ ਹੈ ਜਾਂ ਫਿਕਸ ਮੁਸ਼ੀਲ ਦਾ ਹੈ ਇਹ ਦਿਸਕਸ ਆਪਾਂ ਕੰਡੈਕਟ ਦੇਖੋ ਗੁੱਡ ਆਫ ਕੰਡੈਕਟ ਤਾਂ ਉਸ ਕੰਸਟਿਟਿਊਐਂਸੀ ਦਾ ਜ਼ਰੂਰ ਹੁੰਦਾ ਬਟ ਐਟ ਦਾ ਸੇਮ ਬਾਈ ਵੀ ਕਿ ਐਥਿਕਸ ਹੈ ਕਿ ਆ ਕਿ ਉਸ ਐਟ ਲੀਸਟ ਉਸ ਜ਼ਿਲ੍ਹੇ ਦੇ ਵਿੱਚ ਕੋਈ ਇਹੋ ਜੀ ਸਰਕਾਰੀ ਐਕਟੀਵਿਟੀ ਨਾ ਕੀਤੀ ਜਾਵੇ ਜਿਹਦਾ ਇਨਫਲੂਐਂਸ ਜਿਹੜਾ ਆ ਉਸ ਡਾਇਰੈਕਸ਼ਨ ਦੇ ਵਿੱਚ ਜਿਹੜਾ ਹੋਵੇ ਔਰ ਮੈਂ ਤਾਂ ਇੱਕ ਹੋਰ ਵੀ ਤੁਹਾਨੂੰ ਦਾ ਗੁਜ਼ਾਰਿਸ਼ ਕਰਨੀ ਚਾਹੁੰਦਾ ਕਿ ਆ ਜਿਹੜਾ ਰਮਨ ਕੋਰੋਨਾ ਜਿਹੜਾ ਉਥੇ ਵਾਲਾ ਸਾਡੇ ਜਲੰਧਰ ਵਾਲਾ ਇਹ ਜਿਹੜਾ ਕਿਤੇ ਵੀ ਕਰੋੜਾ ਰੁਪਏ ਕਾਰਪੋਰੇਸ਼ਨ ਦੇ ਖਾ ਗਿਆ ਇਹ ਸੀਐਮ ਸਾਹਿਬ ਇਹ ਕਦੇ ਮੁੜ ਕੇ ਇਹਨਾਂ ਨੂੰ ਬਣਾਉਂਗੇ ਵੀ ਜਿਹੜੇ ਜਿਹੜੇ ਅੰਟੀਮੈਟਰੀ ਉੱਤੇ ਲੋਕਾਂ ਦੇ ਕਰੋੜਾਂ ਰੁਪਏ ਖਾਦੇ ਆ ਔਰ ਹੋਰ ਜਿਹੜੇ ਦੋ ਤਿੰਨ ਹੈਗੇ ਆ ਹੋਰ ਇਲੈਕਸ਼ਨਾਂ ਦੇ ਵਿੱਚ ਹੈਗੇ ਆ ਜਿਹੜੇ ਜਿਹੜੇ ਮੈਨੂੰ ਪਤਾ ਵੀ ਜਲੰਧਰ ਦੇ ਵਿੱਚ ਜੋ ਜੋ ਹੋ ਰਿਹਾ ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀ ਆ ਇਹ ਕਿਤੇ ਨਾ ਕਿਤੇ ਤੁਹਾਡੀ ਸਰਕਾਰ ਦੀ ਨੀਤੀ ਔਰ ਨੀਤ ਜਿਹੜੀ ਆ ਉਹਨੂੰ بڑا ਤਲੀਏ ਦਾ ਡਿਫਾਈਨ ਕਰ ਦਿਆਂ ਕਿ ਹਾਂ ਵੀ ਤੁਸੀਂ ਕਰਨਾ ਕੀ ਚਾਹੁੰਦੇ ਆ ਪੰਜਾਬ ਦੇ ਵਿੱਚ ਔਰ ਆਉਣ ਵਾਲਾ ਸਮਾਂ ਤੁਹਾਡੇ ਲਈ ਨਹੀਂ ਬਹੁਤਾ ਚੰਗਾ ਨਹੀਂ ਹੈ ਇਸ ਪੰਜਾਬ ਦੀ ਬਿਊਰੋਕ੍ਰੇਸੀ ਇਹਨੂੰ ਖੜ ਜਾਓ ਕਿਉਂਕਿ ਕੁਛ ਨਹੀਂ ਹੁੰਦਾ ਪੋਸਟਿੰਗ ਹੀ ਆ ਪੋਸਟਿੰਗ ਲਈ ਐਨੇ ਮੱਛੀ ਤਰ ਲੋ ਨਾ ਹੋਵੋ ਕਿ ਤੁਹਾਨੂੰ ਕਿਤੇ ਨਾ ਕਿਤੇ ਤੁਹਾਡੀ ਆਪਣੀ ਜਮੀਰ ਆ ਉਹਨੂੰ ਵੀ ਮਾਰਨਾ ਪਵੇ ਅਪਰਕਰ ਜੀ ਪੰਜਾਬ ਕੌਂਸਲ ਦੇ ਪ੍ਰਧਾਨ ਨਸਰ ਬਿਆਰ ਨੇ ਕਿਹਾ ਸਰ ਕੋਈ ਤੁਸੀ ਕਹਿ ਰਹੇ ਹੋ ਤਕੜੇ ਹੋ ਕੇ ਚੱਲ ਲੜ ਰਹੇ ਹਾਂ ਜੀ ਹਾਂ ਜੀ ਸਾਰੇ ਇਕਦਮ ਮਤਲਬ ਇਕੱਠੇ ਹੈਗੇ ਬਿਲਕੁਲ ਸਰ ਇਕੱਠੇ ਆ ਦੇਖੋ ਬੀਜੇਪੀ ਦਾ ਪ੍ਰਧਾਨ ਤੁਸੀਂ ਕਿਤੇ ਦੇਖਿਆ ਆ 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 ਆਪਾਂ ਧੁੱਕੇ ਤਕੋ ਇਹਦੇ ਵਿੱਚ ਮੈਟਰ ਨਹੀਂ ਕਰਦਾ ਵੀ ਰਾਣਾ ਜੀ ਇੱਥੇ ਹੈਗੇ ਕਿ ਨਹੀਂ ਹੈਗੇ ਪ੍ਰਗਟ ਸਿੰਘ ਇੱਥੇ ਹੈਗਾ ਕਿ ਨਹੀਂ ਹੈਗਾ ਕੋਈ ਹੋਰ ਕਿਉਂਕਿ ਇਹਨਾਂ ਨੇ ਸਮੇਂ-ਸਮੇਂ ਤੇ ਆਉਣਾ ਹੀ ਬਿਲਕੁਲ ਯੂਨਾਈਟਿਡ ਹੈ ਕਾਂਗਰਸ ਇਹਦੇ ਵਿੱਚ ਕਿਤੇ ਕੋਈ ਪ੍ਰੋਬਲਮ ਹੀ ਨਹੀਂ ਹੈ ਪ੍ਰੋਬਲਮ ਸਿਰਫ ਗੱਲ ਸੁਣ ਲਓ ਮੇਰੀ ਬੇਰਤੀ ਇੰਨੀ ਕਿਹਾ ਵੀ ਤੁਸੀਂ ਇਹਨਾਂ ਦੇ ਦੇਖ ਲਿਓ ਕਿ ਜਿਹੜੀ 3 ਸਵਾ 3 ਸਾਲ ਦੀ ਕਾਰਗੁਜ਼ਾਰੀ ਆ ਪੰਜਾਬ ਨੂੰ ਉਹ ਮੈਟਰ ਕਰਦੀ ਆ ਕਿ ਪੰਜਾਬ ਨੂੰ ਉਹ ਮੈਟਰ ਕਰਦਾ ਵੀ ਫੁਲਾਨਾ ਨਹੀਂ ਆਇਆ ਫੁਲਾਨਾ ਆਉਣਗੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਵੀ ਸਾਰੇ ਹੀ ਆਉਣਗੇ ਜਿੱਦਣ ਸਾਡੀ ਨਾਮਿਨੇਸ਼ਨ ਵੀ ਹੋਈ ਉਦੋਂ ਮੈਨੂੰ ਲੱਗਦਾ ਕਿ ਜਿੰਨੇ ਜਿੰਨੇ ਹੋਣਗੇ ਉਤੋਂ ਵੀ ਵੱਧ ਆਉਣਗੇ ਸਰ ਜਿਹੜਾ ਵਿੱਚ ਤੁਸੀਂ ਨਿਸ਼ਕੈਤ ਕੀਤੀ ਚੰਗੀ ਕਮੇਟੀ ਮੀਟੇਗਾ ਜਿਹੜੇ ਜਾਲੀ ਮੋਟਾ ਬੰਦਿਆ ਕੁਝ ਆਲੇ ਬੰਦਿਆ ਕਿ ਮੋਟੇ ਬੰਦਿਆ ਜਿਹੜੀ ਕੋਈ ਕਰਦੀ ਬੀਚੀਗੇ ਤੋਂ ਉਸਕੇ ਦੇ ਰਿਜ਼ਲਟ ਆਏਗਾ ਮੇਰਾ ਖਿਆਲ ਆਸ਼ੂ ਬੇਰੇ ਹਲਕੇ ਚ ਜਾ ਵੈਸਟ ਦੇ ਵਿੱਚ ਆਲਰੇਡੀ ਮੇਰਾ ਖਿਆਲ ਬੀਐਲਓਜ਼ ਨੇ ਕੰਮ ਕਰ ਲਿਆ ਹੈਗਾ ਉਦੇ ਤੋਂ ਬਾਅਦ ਮੈਨੂੰ ਲੱਗਦਾ ਕਿ ਅਸੀਂ ਵੈਰੀਫਾਈ ਕਰ ਲਾਂਗੇ ਜੇ ਕੋ ਗੰਦ ਕੰਮ ਹੋਇਆ ਤਾਂ ਅਸੀਂ ਬਿਲਕੁਲ ਉਹਨੂੰ ਰੋਕਾਂਗੇ ਵੈਸੇ ਸਰਕਾਰ ਹਰ ਪੁੱਠਾ ਕੰਮ ਕਰਦੀ ਆ ਔਰ ਕਰਨ ਦੀ ਕੋਸ਼ਿਸ਼ ਕਰਦੀ ਸਰ ਜਿਹੜੇ ਏਡੀਪੀ ਦੇ ਕਰਕੇ ਰਮਨ ਅਰੋੜਾ ਫੜਿਆ ਗਿਆ ਉਸ ਏਡੀਪੀ ਦੀ ਡੇਟ ਤਾਂ ਜਿਹੜੀ ਅਮਿੰਦਰ ਭਗਤ ਦੇ ਰਾਣ ਮੰਤਰੀ ਜਨਾਬ ਪਰ ਉਹਨੇ ਆਪਣੇ ਡੀਓ ਤੇ ਹੀ 18 ਫੋਰਡ ਤੋਂ ਬਦਲੀ ਉਹ ਟੀਡੀ ਵੀਡੀਓ ਨਹੀਂ ਕਰਾਈ ਜਿਲੰਦਰ ਔਰ ਜਿਹੜਾ ਕੁਝ ਰਮਨ ਅਰੋੜੇ ਦੇ ਹੱਥੇ ਹੁੰਦਾ ਸੀ ਉਹ ਹੀ ਪਛਮਤਰ ਭਗਤ ਦੇ ਹੱਥੇ ਸੀ ਯਾਰ ਸਾਰੇ ਜਿਲੰਦਰ ਲੱਗਦਾ ਕਿ ਵਿਜੀਲੈਂਸ ਕਾਫੀ ਰਮਨੋੜਾ ਵਾਲੀ ਨੇੜਤਾ ਜਿਹੜੀ ਆ ਪੀਐਮ ਨੇ ਬੁਹਾਰ ਨਰਤੀਆ ਪਰ ਏਡੀਪੀ ਦੀ ਰੇਟ ਦਾ ਅੰਦਰ ਭਗਤ ਮੰਤਰੀ ਨਾਲ ਦੇਖੋ ਕਿਸੇ ਦਾ ਡੀਓ ਲੱਗ ਗਿਆ ਕਿਸੇ ਦਾ ਨਾਂ ਲੱਗ ਗਿਆ ਗੱਲ ਤਾਂ ਇਹ ਆ ਵੀ ਕਰਾਪਸ਼ਨ ਹੈਗੀ ਆ ਕਰਾਪਸ਼ਨ ਤਾਂ ਸਰਕਾਰ ਆਪ ਮੰਨਣ ਈ ਆ ਪਰ ਤੁਹਾਨੂੰ ਮੈਂ ਇੰਨਾ ਜ਼ਰੂਰ ਦੱਸ ਦਿੰਦਾ ਵੀ ਇਹ ਸਿਰਫ ਤੇ ਸਿਰਫ ਇੱਕ ਇਵੈਂਟ ਕ੍ਰੀਏਟ ਕੀਤਾ ਗਿਆ ਲੁਧਿਆਣੇ ਦੀ ਇਲੈਕਸ਼ਨ ਦੇ ਤੁਸੀਂ ਵੀ ਦੇਖੋਗੇ ਇਹ ਦੋ ਤਿੰਨ ਮਹੀਨਿਆਂ ਬਾਅਦ ਇਹਦੇ ਵਿੱਚੋਂ ਲੰਮਾ ਚੌੜਾ ਕੁਛ ਇਹਨਾਂ ਨੇ ਕੱਢਣਾ ਨਹੀਂ ਹੈ ਜੇ ਕਰਕੇ ਕੁਝ ਨਿਕਲੇ ਤੁਸੀਂ ਸੀਬੀਆਈ ਦੀ ਜਾ ਕੇ ਨਹੀਂ ਇੰਡੀਪੈਂਡੈਂਟ ਜੀ ਆਸੀਂ ਦਿਲ ਦਿਲ ਕੋਲ ਅਸੀਂ ਕਹਿੰਨੇ ਆ ਕਿ ਜਿੰਨੀਆਂ ਵੀ ਅੱਜ ਤੱਕ ਹੋਈਆਂ ਉਹਦੀ ਸੀਬੀਆਈ ਦੀ ਜਾਂਚ ਹੋਣੀ ਚਾਹੀਦੀ ਆ ਈਡੀ ਦੀ ਜਾਂਚ ਹੋਣੀ ਚਾਹੀਦੀ ਆ ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਅਸਲੀ ਗੱਲ ਹੈ ਇਹ ਇਹ ਹੋਣੀ ਨਹੀਂ ਹੈ ਉਹਦਾ ਕਾਰਨ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਵੀ ਇਹ ਉਹਨਾਂ ਦੀ ਵੀ ਟੀਮ ਹੈ ਜਿਨ੍ਹਾਂ ਨੇ ਕਰਨੀ ਆ ਨਾ ਉਹਨਾਂ ਦੀ ਵੀ ਟੀਮ ਆ ਇਹ ਉਹਦਾ ਸਾਰੀ ਜਿੰਨੀ ਜਾਰਕਰ ਫੋਟੋਗ੍ਰਾਫਸ ਦਿਖਾਈਆਂ ਉਸਦੇ ਰਮਨ ਜਿਹੜੇ ਆ ਗਏ ਆ ਰੌਲਾ ਉਹ ਜ਼ਿਆਦਾਤਰ ਮਾਨਸਾਹਬ ਦੀ ਫੈਮਿਲੀ ਦੇ ਨਾਲ ਹੈ ਕਿਤੇ ਦਿੱਲੀ ਵਰਸਸ ਮਾਨਸਾਹਬ ਤਾਂ ਕਿਤੇ ਯਾਰ ਇਹ ਤਾਂ ਹੁਣ ਤੁਸੀਂ ਅਸੈਸ ਕਰ ਸਕਦੇ ਹੋ ਯਾਰ ਤੁਸੀਂ ਕੀ ਕਹਿੰਦੇ ਸੀ ਯਾਰ ਗੱਲ ਤੋਂ ਹੁਣ ਮੇਰੀ ਹਰ ਚੀਜ਼ ਮੈਨੂੰ ਪੁੱਛੀ ਜਾ ਰਹੀ ਹੈ ਕੋਈ ਤਾਂ ਕਹਨੋ ਪੁੱਛ ਨਹੀਂ ਰਹੇ ਆ ਤੁਸੀਂ ਸਰ ਇੰਨੇ ਭੋਲੇ ਵੀ ਹੈ ਸਰ ਕਿਵੇਂ ਬਾਹਲੇ ਬਾਹਲੇ ਜ਼ਿਲ੍ਹਿਆਂ ਦੇ ਵਿੱਚੋਂ ਅਫਸਰ ਵੀ ਇੱਥੇ ਲਿਆ ਕੇ ਕਦ ਤੱਕ ਇਹਨਾਂ ਨੂੰ ਦਿਖਾਈ ਜਾ ਰਹੀ ਆ ਕਹਿੰਦੇ ਦੇਖੋ ਅਸੀਂ ਹਰ ਲੜਾਈ ਲੜਾਂਗੇ ਅਸੀਂ ਹਰ ਤਰ੍ਹਾਂ ਦੀ ਤਿਆਰੀ ਚਾ ਕੋਈ ਰੌਲਾ ਨਹੀਂ ਹੈ ਇਹ ਬਿਲਕੁਲ ਵਧੀਆ ਫਾਈਟ ਹੋਊਗੀ ਔਰ ਤੁਹਾਨੂੰ ਵੀ ਲੱਗੂਗਾ ਕਿ ਹਾਂ ਵੀ ਕਾਂਗਰਸ ਪਾਰਟੀ ਨੇ ਇਹ ਬਹੁਤ ਵਧੀਆ ਤਰੀਕੇ ਨਾਲ ਫਾਈਟ ਕੀਤੀ ਥੈਂਕ ਯੂ ਵੈਰੀ ਥੈਂਕ ਯੂ